ਨਾ ਤੁਹਾਡਾ ਜੀ ਗੁਰਮੋਹਨ ਸਿੰਘ ਨਾਮ ਆ ਜੀ ਇਹ ਜਿਹੜਾ ট্রান্সਫਰਮ ਹੈ ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡਾ ট্রান্সਫਰਮ ਚੋਰੀ ਹੋ ਗਿਆ ਸਵੇਰੇ ਇਧਰੋਂ ਸੈਰ ਨੂੰ ਆਇਆ ਸੀ ਤੇਰੀ ਕੋ ਸਾਢੇ 5 6 ਵਜੇ ਦੇ ਕਰੀਬ ਜੀ ਜਦੋਂ ਉਸ ਟਾਈਮ ਆ ਕੇ ਦੇਖਿਆ ਤਾਰ ਤਾਂ ਟੁੱਟੀ ਵੀ ਸੀਗੀ ਜੀ ਇਹ ট্রান্সਫਰਮ ਪੱਟ ਕੇ ਥੱਲੇ ਸਿੱਟੇ ਹੋਏ ਸੀਗੇ ਜੀ ਤੇ ਇਹ ਜਿਹੜੀ ਆ ਇਹ ਕਿਹੜਾ ਪਿੰਡ ਕਿਹੜਾ ਪਿੰਡ ਹੈ ਜੀ ਇਹ ਬੇਲਾ ਤੱਜਵਾਲੀ ਤੇ ਇਹ ਜਿਹੜਾ ਟਰਾਂਸਫਰਮ ਹੈ ਇਹ ਤੁਹਾਨੂੰ ਜਿਹੜਾ ਹੈਗਾ ਇਹ ਤੇ ਇਹਦੇ ਉੱਪਰ ਇਹਦੇ ਲੋਕ ਲੂਕ ਹੁੰਦੇ ਵੈਲਡਿੰਗ ਕਰਾਈ ਹੁੰਦੀ ਹੈ ਕੋਈ ਇਦਾਂ ਦਾ ਕੀਤਾ ਸੀ ਕਿ ਵੈਲਡਿੰਗ ਕਰਾਈ ਹੋਈ ਸੀ ਬਿਕਾਦਾ ਪੱਤੀਆਂ ਲਾਈਆਂ ਸੀ ਪੱਤੀਆਂ ਤੁਸੀਂ ਦੇਖ ਸਕਦੇ ਹੋ ਗ੍ਰੈਂਡਰ ਨਾਲ ਵੱਡੀਆਂ ਹੋਈਆਂ ਨੇ ਜੀ ਤੇ ਇਹਦੇ ਬਾਰੇ ਕਿਸੇ ਨੇ ਤੁਹਾਨੂੰ ਨਹੀਂ ਦੱਸਿਆ ਕਿ ਸੈਰ ਕਰਨ ਆਇਆ ਨੂੰ ਪਤਾ ਲੱਗਿਆ ਤਾਂ ਸੈਰ ਕਰਨੇ ਸੀ ਅਸੀਂ ਉਸ ਟਾਈਮ ਦੇਖਿਆ ਜੀ ਤਕਰੀਬਨ ਡੇਲੀ ਸਾਰੇ ਬੰਦੇ ਆਣੇ ਤੇ ਸੈਰ ਕਰਨ ਜੀ ਵੀਰੇ ਉਹ ਸੈਰ ਕਰਨ ਆਉਂਦੇ ਹੋ ਦੇਖਿਆ ਸਾਡਾ ਟਰਾਂਸਫਰਮ ਥੱਲੇ ਪੱਤੇ ਸਾਢੇ ਆ ਤੁਹਾਡਾ ਕੀ ਨਾਮ ਹੈ ਜੀ ਮੇਰਾ ਸਰਿੰਦਰ ਸਿੰਘ ਹੈ ਜੀ ਇਹ ਜਿਹੜਾ ਤੁਹਾਡਾ ਟਰਾਂਸਫਰਮ ਚੋਰੀ ਹੋਇਆ ਤੇ ਤੁਹਾਨੂੰ ਇਹ ਕਿਵੇਂ ਜਾਣਕਾਰੀ ਮਿਲੀ ਜੀ ਸਵੇਰੇ ਸਾਡੇ ਇੱਧਰ ਇੱਕ ਪਿੰਡ ਦੇ ਮੁੰਡਾ ਆ ਸਰਬਜੀਤ ਸਿੰਘ ਜونی ਉਹ ਕੁਦਰਤੀ ਇੱਧਰ ਖੇਤਾਂ ਨੂੰ ਆਈ ਸੀ ਢੇੜਾ ਮਾਰਨਾ ਆਂਦੇ ਹੀ ਹਰ ਰੋਜ਼ ਓਨੇ ਨੂੰ ਪਾਣੀ ਪੋਣੀ ਲਾਂਦੇ ਆ ਤੇ ਉਹਨਾਂ ਨੇ ਮੈਨੂੰ ਉਹ ਦੱਸਿਆ ਵੀ ਆ ਤੁਹਾਡਾ ਜਿਹੜਾ ਹੈਗਾ ਟਰਾਂਸਫਾਰਮ ਚੋਰੀ ਹੋਇਆ ਵੀ ਗਿਰਿਆ ਹੈ ਤੁਹਾਡੇ ਇਹ ਕਿਹੜੀ ਜਗ੍ਹਾ ਜੀ ਇਹ ਕਿੰਨੇ ਟਰਾਂਸਫਾਰਮ ਚੋਰੀ ਹੋਏ ਤੁਹਾਡੇ ਇਹ ਇਸੇ ਰਾਤ ਵਿੱਚ ਹੁਣ ਇਹ ਦੋ ਟਰਾਂਸਫਾਰਮ ਚੋਰੀ ਹੋਏ ਇਹ ਤੁਹਾਡਾ ਇਹਨਾਂ ਤੋਂ ਕਿੰਨੀ ਦੂਰੀ ਦਾ ਫਰਕ ਹੈ ਦੋਨਾਂ ਟਰਾਂਸਫਾਰਮਾਂ ਦਾ ਐਵੇਂ ਵੀ ਬਸ ਤਿੰਨ ਚਾਰ ਕਿੱਲੇ ਦਾ ਚਾਰ ਪੰਜ ਕਿੱਲੇ ਦਾ ਹੋਊਗਾ ਜੀ ਫਰਕ ਤੇ ਤੁਸੀਂ ਕੋਈ ਦੀ ਦਰਖਾਸਤ ਵਗੈਰਾ ਜਾਂ ਕੋਈ ਕਰਵਾਈ ਹੈ ਕੋਈ ਨੋਟ ਬੱਸ ਹੁਣ ਅਸੀਂ ਕਰਵਾ ਰਹੇ ਹਾਂ ਜੀ ਹੁਣ ਆਪਣਾ ਉਥੇ ਕਿਉਂਕੀ ਜਾਵਾਂਗੇ ਆਸਰੋਂ ਆਸਰੋਂ ਜਾ ਕੇ ਅਸੀਂ ਦੁਕਾਨ ਲੱਗੀ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਇਹ ਪਹਿਲਾਂ ਵੀ 10 ਸਾਲ ਪਹਿਲਾਂ ਵੀ ਸਾਡਾ ਇਹ ਜਿਹਾ ਟਰਾਂਸਫਰਮ ਚੋਰੀ ਹੋ ਲਿਆ ਜੀ ਠੀਕ ਹੈ ਜੀ ਉਸ ਟਾਈਮ ਵੀ ਅਸੀਂ ਕੰਪਲੀਟ ਰਖਾਈ ਸੀ ਆਸਰੋਂ ਚੌਕੀ ਵਿੱਚ ਠੀਕ ਹੈ ਜੀ ਵੀ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਇਹ ਤਾਂ ਬਹੁਤ ਹਾਲਾਤ ਖਰਾਬ ਹੋਏ ਹੋ ਆ ਵੀ ਲੋਕਾਂ ਦਾ ਘੋਨੇ ਦੇ ਦੇਣਾ ਤੇ ਰੋਡ ਦੇ ਉੱਪਰ ਮੇਨ ਰੋਡ ਦੇ ਉੱਤੇ ਆ ਜਿੱਤੋਂ ਆਮ ਆਵਾਜ਼ ਆਈ ਹੈ ਹਾਂ ਹਰ ਜਿਹੜੀ ਆਮ ਤਕਰੀਬਨ ਰਾਤ ਨੂੰ ਵੀ ਕੁਝ ਇਧਰ ਅੱਗੇ ਪਿੰਡ ਹੈਗਾ ਜੀ ਬਹੁਤ ਘਰ ਰਹਿੰਦੇ ਖੇਤਾਂ ਵਿੱਚ ਤੇ ਉਹ ਆਉਂਦੇ ਜਾਂਦੇ ਰਹਿੰਦੇ ਰਾਤਾਂ ਨੂੰ ਵੀ ਤੇ ਇਹ ਹਾਲਾਤ ਮਤਲਬ ਰੋਡ ਦੇ ਉੱਤੇ ਆ ਤਾਂ ਜਿਹੜੇ ਮਤਲਬ ਖੇਤਾਂ ਦੇ ਵਿੱਚ ਉਹਨਾਂ ਦਾ ਕੀ ਬਣੂਗਾ